ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਲੁਧਿਆਣਾ ਹਲਕਾ ਦੱਖਣੀ ਤੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਾਥੀ ਬਾਪੂ ਹਰਬੰਸ ਸਿੰਘ ਜੀ ਦਾ ਪੋਤਾ ਸਰਦਾਰ ਕੁਲਵੰਤ ਸਿੰਘ ਹਜ਼ਾਰਾਂ ਸਾਥੀਆਂ ਸਮੇਤ ਕਾਂਗਰਸ ਵਿੱਚ ਸ਼ਾਮਿਲ ਹੋਇਆ। ਇਸ ਪਰਿਵਾਰ ਦੀ ਤੁਹਾਨੂੰ ਹਿਸਟਰੀ ਦੱਸੀਏ ਤਾਂ ਇਹਨਾਂ ਦੀ ਪੜਦਾਦੀ ਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਵਰ ਦਿੱਤਾ ਹੋਇਆ ਹੈ ਕਿ ਜਦੋਂ ਤੱਕ ਦੁਨੀਆ ਰਹੇਗੀ, ਉਦੋਂ ਤੱਕ ਤੇਰਾ ਨਾਮ ਵੀ ਰਹੇਗਾ। ਜਿਵੇਂ ਪੀਰਾਂ ਫਕੀਰਾਂ ਦੀਆਂ ਕਬਰਾਂ ਤੇ ਸਮਾਧਾਂ ਤੇ ਮੇਲੇ ਲੱਗਦੇ ਹਨ, ਤੇਰੀ ਸਮਾਧ ਤੇ ਵੀ ਮੇਲਾ ਲੱਗਿਆ ਕਰੂਗਾ। ਅੱਜ ਉਹ ਦਾਦੀ ਮਾਂ ਦਾ ਸੱਚਾ ਜਲਵਾ ਜ਼ਿਲ੍ਹਾ ਫਿਰੋਜ਼ਪੁਰ ਹੁਸੈਨੀਵਾਲਾ ਦੇਖਣ ਨੂੰ ਮਿਲਿਆ, ਜਿੱਥੇ ਉਹਨਾਂ ਦੇ ਘਰ ਪਹੁੰਚੀ ਕਾਂਗਰਸ ਦੀ ਸਮੁੱਚੀ ਟੀਮ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਅਹਿਮ ਤਸਵੀਰਾਂ।
ਕਿ ਕਾਂਗਰਸ ਪਾਰਟੀ ਦੇ OBC wing ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਨੂੰ, ਜਿਹੜੇ ਕਿ ਸ਼ਹੀਦੀ ਪਰਿਵਾਰ ਨਾਲ ਤਾਲੁਕ ਰੱਖਦੇ ਹੈ, ਉਹਨਾਂ ਨੂੰ ਪੰਜਾਬ ਦਾ OBC wing ਦਾ ਸੈਕਟਰੀ ਲਾਇਆ ਗਿਆ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹਨਾਂ ਦੇ ਭਾਵੇਂ ਐਕਸੀਡੈਂਟ 'ਚ ਸੱਟ ਲੱਗ ਗਈ ਸੀ, ਪਰ ਇਹ ਮੰਜੇ ਤੇ ਬੈਠੇ ਵੀ ਇਹਨਾਂ ਨੇ ਪਾਰਟੀ ਦਾ ਬਹੁਤ ਜ਼ਿਆਦਾ ਕੰਮ ਕੀਤਾ ਤੇ ਹੁਣ ਗੁਰੂ ਦੀ ਕਿਰਪਾ ਕਿ ਆ ਤੰਦਰੁਸਤ, ਇਹਨਾਂ ਨੇ 5-4 ਦਿਨ 'ਚ ਪਲਸਤਰ ਖੁੱਲ੍ਹ ਜਾਣਾ ਤੇ ਤੰਦਰੁਸਤ ਆ ਬਿਲਕੁਲ, ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰਨਗੇ। ਮੈਨੂੰ ਇਸ ਗੱਲ ਦਾ ਭਰੋਸਾ ਹੈ, ਕਿਉਂਕਿ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਆਪਣੀਆਂ ਗਤੀਵਿਧੀਆਂ, ਆਪਣੀ ਕਲਮ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਵਰਤੋਂ ਵਿੱਚ ਲਿਆਂਦੀ ਹੈ। ਤੇ ਹੁਣ ਵੀ ਸਾਨੂੰ ਸਾਰਿਆਂ ਨੂੰ, ਕਲੇਰ ਸਾਹਿਬ ਆਏ ਹੈ, ਸਾਰਾ OBC wing, ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਲਕਾ ਦੱਖਣੀ ਵਿੱਚ ਸਾਰੀਆਂ ਭੈਣਾਂ, ਮਨਜੀਤ ਕੌਰ, ਪ੍ਰਧਾਨ ਸਾਹਿਬ, ਸਿੱਧੂ ਸਾਹਿਬ, ਸਾਰੇ ਮੇਰੇ ਭੈਣ ਭਰਾ ਅੱਜ ਸਰਦਾਰ ਕੁਲਵੰਤ ਸਿੰਘ ਨਾਲ ਖੁਸ਼ੀ ਦੇ ਪਲ ਅਸੀਂ ਸਾਂਝੇ ਕਰਨ ਲਈ ਆਏ ਹਾਂ। ਗੁਰੂ ਰਹਿਮਤ ਕਰੇ, ਸਰਦਾਰ ਕੁਲਵੰਤ ਸਿੰਘ ਜੀ ਸਿਹਤਯਾਬ ਹੋ ਕੇ ਆਪਣੀ ਡਿਊਟੀ ਨਿਭਾਉਣ ਦੇ ਕਾਬਿਲ ਹੋ ਜਾਣਗੇ 2-4 ਦਿਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਜਿੰਨੀ ਵੀ ਸਾਡੀ ਟੀਮ ਆ, OBC ਦੀ ਟੀਮ, ਕਾਂਗਰਸ ਪਾਰਟੀ ਦੀ ਟੀਮ, ਸਾਡੇ ਸੀਨੀਅਰ ਕੁਲਵਿੰਦਰ ਸਿੰਘ ਬੈਂਸ ਜੀ, ਅਸੀਂ ਇਹਨਾਂ ਦੇ ਅੱਗੇ ਬੇਨਤੀ ਵੀ ਕਰਨ ਆਏ ਆ ਔਰ ਇਹਨਾਂ ਦਾ ਹਾਲ ਚਾਲ ਵੀ ਪੁੱਛਣ ਆਏ ਆ ਅੱਜ ਵੀ ਜੇ ਜਲਦੀ ਜਲਦੀ ਠੀਕ ਹੋ ਜਾਣ, ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਸਾਡੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜੇ ਹੋਣ ਇਹ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਔਰ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਆ ਵੀ ਚਲੋ ਜਲਦੀ ਠੀਕ ਹੋ ਕੇ ਸਾਡੇ 'ਚ ਸ਼ਾਮਲ ਹੋ ਜਾਣ ਔਰ ਸਾਡੀ ਸਾਰੀ ਟੀਮ ਦਾ ਮਾਣ ਵਧਾਉਣ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਬਹਿ ਜਾਓ ਹੁਣ ਜਿੱਥੇ ਜਗ੍ਹਾ।
ਠੀਕ ਹੈ। ਤੇ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਾਥੀ ਬਾਬੇ ਹਰਬੰਸ ਸਿੰਘ ਜੀ ਦਾ ਪੋਤਾ ਵਾਂ।
ਜੀ।
ਸਾਡੀ ਸ਼ੁਰੂ ਤੋਂ ਜਿਹੜੀ ਕ੍ਰਾਂਤੀਕਾਰੀ ਪਾਰਟੀ ਅਸਲ ਕਾਂਗਰਸ ਹੀ ਹੈ।
ਜੀ।
ਤੇ ਮੈਨੂੰ ਇੱਧਰ ਮਾਣ ਮਹਿਸੂਸ ਹੋ ਰਿਹਾ ਵੀ ਮੈਂ ਪਾਰਟੀ 'ਚ ਆਇਆ ਹਾਂ।
ਮਿਹਰਬਾਨੀ।
ਸਾਨੂੰ ਵੀ ਪੂਰੀ ਉਮੀਦ ਹੈ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓਗੇ।
ਜੀ, ਮਿਹਰਬਾਨੀ।